ਭੁੱਲੇ ਬਚਪਨ ਸੋਹਣਾ, ਅਸੀਂ ਕਿੱਥੇ ਜੰਮੇ ਜਾਏ। ਖੇਡੇ ਕੱਚਿਆਂ ਘਰਾਂ 'ਚ, ਸਾਨੂੰ ਨਿੱਤ ਯਾਦ ਆਏ। ਅੱਜ ਮਿਲਣੋਂ ਵੀ ਰਹਿ ਗਏ, ਵਸੇ ਦਿਲਾਂ ਦੇ ਕਰੀਬ। ਰਾਸ ਆਈ ਨਹੀਂ ਅਮੀਰੀ, ਰਾਸ ਆਈ ਨਹੀਂ ਅਮੀਰੀ, ਅਸੀਂ ਚੰਗੇ ਸੀ ਗਰੀਬ। ਰਾਸ ਆਈ ਨਹੀਂ ਅਮੀਰੀ। ਦੱਸਾਂ ਕਿਹਦੇ ਕੋਲੇ ਰੋਕੇ ਛੱਡੇ ਹਰੇ ਭਰੇ ਖੇਤ, ਪਤਾ ਨਹੀਂ ਕੌਣ ਕਿੱਥੇ ਹੋਏ ਦੇਸੋਂ ਪਰਦੇਸ। ਤੱਤੇ ਗੁੜ ਤੇ ਘੁਲਾੜੀ ਰਹਿ ਗਈ ਦਿਲਾਂ ਵਿੱਚ ਰੀਝ। ਰਾਸ ਆਈ ਨਹੀਂ ਅਮੀਰੀ, ਰਾਸ ਆਈ ਨਹੀਂ ਅਮੀਰੀ, ਅਸੀਂ ਚੰਗੇ ਸੀ ਗਰੀਬ। ਰਾਸ ਆਈ ਨਹੀਂ ਅਮੀਰੀ। ਅਸੀਂ ਭੈਣਾਂ ਭਾਈਆਂ ਵਾਂਗੂ ਇਕੱਠੇ ਖੇਡਦੇ ਸੀ ਸਾਰੇ, ਅੱਧੀ ਰਾਤੀਂ ਘਰੇ ਆਉਂਦੇ ਜਦੋਂ ਉੱਗ ਪੈਂਦੇ ਤਾਰੇ। ਤਾਰ ਤਾਰ ਹੋਏ ਰਿਸ਼ਤੇ, ਅੱਜ ਗੱਲਾਂ ਸੁਣਦੇ ਅਜੀਬ। ਰਾਸ ਆਈ ਨਹੀਂ ਅਮੀਰੀ, ਰਾਸ ਆਈ ਨਹੀਂ ਅਮੀਰੀ, ਅਸੀਂ ਚੰਗੇ ਸੀ ਗਰੀਬ। ਰਾਸ ਆਈ ਨਹੀਂ ਅਮੀਰੀ। ਕੱਚੀ ਗਲੀਆਂ ਦੀ ਧੂੜ, ਕੱਚੇ ਹੁੰਦੇ ਸੀ ਗਰਾਂ, ਸਾਰਾ ਕੱਟਦੇ ਦੁਪਹਿਰਾਂ ਇਕੱਠੇ ਟਾਹਲੀ ਬੇਰੀਆਂ ਦੀ ਛਾਂ। ਰਹਿੰਦੇ ਸਦਾ ਤੰਦਰੁਸਤ, ਨਹੀਂ ਕੋਈ ਹੁੰਦਾ ਸੀ ਮਰੀਜ਼। ਰਾਸ ਆਈ ਨਹੀਂ ਅਮੀਰੀ, ਰਾਸ ਆਈ ਨਹੀਂ ਅਮੀਰੀ, ਅਸੀਂ ਚੰਗੇ ਸੀ ਗਰੀਬ। ਰਾਸ ਆਈ ਨਹੀਂ ਅਮੀਰੀ। ਅਸੀਂ ਸ਼ੀਸ਼ੇ ਅਤੇ ਪੱਥਰਾਂ ਦੇ ਮਹਿਲਾਂ ਵਿੱਚ ਰਹਿ ਕੇ, ਸਾਰੇ ਪੈਸੇ ਪਿੱਛੇ ਲੱਗੇ, ਸੁੱਖ ਵੇਖਿਆ ਨਾ ਲੈ ਕੇ। ਮੱਖਣ ਸ਼ਰਮਾ ਲਿਖਾਏ ਆਪੋ ਆਪਣੇ ਨਸੀਬ। ਰਾਸ ਆਈ ਨਹੀਂ ਅਮੀਰੀ, ਰਾਸ ਆਈ ਨਹੀਂ ਅਮੀਰੀ, ਅਸੀਂ ਚੰਗੇ ਸੀ ਗਰੀਬ। ਰਾਸ ਆਈ ਨਹੀਂ ਅਮੀਰੀ, ਰਾਸ ਆਈ ਨਹੀਂ ਅਮੀਰੀ, ਅਸੀਂ ਚੰਗੇ ਸੀ ਗਰੀਬ। ਰਾਸ ਆਈ ਨਹੀਂ ਅਮੀਰੀ।